ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਕਰਦਾ ਸਾਰੇ ਠੀਕ ਹੋਣਗੇ। ਆਪਾਂ ਜਾ ਰਹੇ ਬਿੰਦਰਖ ਮੱਥਾ ਟੇਕਣ ਤੇ ਆਪਾਂ ਮੋਟਰਸਾਈਕਲ ਸਟਾਰਟ ਕਰਕੇ ਹੁਣ ਜਾ ਰਹੇ ਜਾਂਦੇ ਹਾਂ। ਚਲੋ ਮੋਟਰਸਾਈਕਲ ਸਟਾਰਟ ਕਰਕੇ ਮਿਲਦੇ ਹਾਂ। ਲੋ ਬਾਬਿਓ, ਮੋਟਰਸਾਈਕਲ ਨਹੀਂ ਹੋਇਆ ਸਟਾਰਟ, ਆਪਾਂ ਪੈਰ ਲਾ ਕੇ ਲੈ ਆਏ ਦੁਕਾਨ ਉੱਤੇ। ਦੁਕਾਨ ਤੇ ਜਾ ਕੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਹੁਣ। ਲੋ ਜੀ, ਆਪਾਂ ਮਿੱਤਰੋ ਦੁਕਾਨ ਤੇ ਪਹੁੰਚ ਗਏ ਸੀਗੇ ਤੇ ਪਲੱਗ ਸੜਿਆ ਹੋਇਆ ਸੀਗਾ ਤੇ ਦੁਕਾਨ ਚੈੱਕ ਕਰ ਸਕਦੇ ਸੀ। ਆਪਾਂ ਠੀਕ ਕਰਾ ਕੇ ਆਪਾਂ ਪਹੁੰਚ ਗਏ ਬਿੰਦਰਖ ਮੱਥਾ ਟੇਕਣ ਤੇ ਹੁਣ ਮੱਥਾ ਟੇਕ ਕੇ ਮਿਲਦੇ ਹਾਂ ਆਪਾਂ ਤੁਹਾਨੂੰ। ਲੋ ਜੀ, ਦਰਸ਼ਨ ਕਰ ਸਕਦੇ ਸੀ, ਮੱਥਾ ਟੇਕੋ। ਲੋ ਵੀ ਮਿੱਤਰੋ, ਆਪਾਂ ਨੇ ਮੱਥਾ ਤਾਂ ਟੇਕ ਲਿਆ, ਹੁਣ ਆਪਾਂ ਜਾਂਦੇ ਹਾਂ ਘਰਾਂ ਨੂੰ ਤੇ ਘਰਾਂ ਤੋਂ ਬਾਅਦ ਗਰਾਊਂਡ 'ਚ ਆਉਂਦੇ ਹਾਂ, ਦੇਖਦੇ ਹਾਂ। ਲੋ ਜੀ ਮਿੱਤਰੋ, ਆਪਾਂ ਕ੍ਰੈਸ਼ਰ ਵਾਲੇ ਮੋਟਰਸਾਈਕਲ ਵੀ ਚੱਕ ਕੇ ਲੈ ਕੇ ਜਾਣਾ, ਆਪਾਂ ਕ੍ਰੈਸ਼ਰ ਪਰ ਜਾ ਰਹੇ ਹਾਂ ਤੇ ਆਪਾਂ ਕ੍ਰੈਸ਼ਰ ਪਰ ਚੱਕ ਕੇ ਮੋਟਰਸਾਈਕਲ ਫਿਰ ਘਰਾਂ ਨੂੰ ਜਾਂਦੇ ਹਾਂ। ਕ੍ਰੈਸ਼ਰ ਪਰ ਆਪਾਂ ਮਿੱਤਰੋ ਪਹੁੰਚ ਗਏ ਸੀਗੇ ਤੇ ਆਪਣਾ ਮੋਟਰਸਾਈਕਲ ਖੜ੍ਹਾ ਆ ਉਰੇ ਤੇ ਹੁਣ ਆਪਾਂ ਮੋਟਰਸਾਈਕਲ ਮਿਲ ਗਿਆ ਤੇ ਆਪਾਂ ਜਾ ਰਹੇ ਹਾਂ ਘਰ ਨੂੰ ਤੇ ਉਹ ਤੋਂ ਬਾਅਦ ਗਰਾਊਂਡ 'ਚ ਜਾਵਾਂਗੇ ਤੇ ਹੁਣ ਆਪਾਂ ਗਰਾਊਂਡ 'ਚ ਮਿਲਦੇ ਜਾ ਕੇ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਗਰਾਊਂਡ 'ਚ ਵਾਲੀਬਾਲ ਖੇਡਣ ਲੱਗ ਗਏ ਸੀਗੇ ਆ ਕੇ ਤੇ ਮੁੰਡੇ ਘੱਟ ਆਏ ਹੋਏ ਆ ਤੇ ਆਪਾਂ ਅਗਲੀ ਕਲਿੱਪ ਵਿੱਚ ਮਿਲਦੇ ਹਾਂ ਜਾਂ ਅਗਲੇ ਬਲੌਗ 'ਚ ਮਿਲਦੇ ਹਾਂ। ਬਾਏ।